ਵੀਰ ਜੀ, ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡਾ ਮੀਡੀਆ ਦਾ, ਜਦੋਂ ਵੀ ਅਸੀਂ ਸੱਦਦੇ ਹਾਂ ਤੁਸੀਂ ਆਉਂਦੇ ਆ, ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਸੋ ਜਿਹੜੀ ਇਹ ਗੱਲ ਆ ਵੀ ਅਠਾਈ ਤਰੀਕ ਦਾ ਜਿਹੜਾ ਟਾਈਮ ਸੀਗਾ, ਉਹ ਅਸੀਂ ਨਹੀਂ ਸੀ ਦਿੱਤਾ, ਡੀਐਸਪੀ ਸਾਹਿਬ ਨੇ, ਡੀਐਸਪੀ ਅਨਵਰ ਅਨਵਰ ਅਲੀ ਬੱਧਨੀ ਕਲਾਂ ਤੋਂ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਵੀ ਆਉਣ ਵਾਲੀ ਅਠਾਈ ਤਰੀਕ ਨੂੰ ਮੋਗੇ ਦੇ ਜਿਹੜੇ ਵੱਡੇ ਅਫਸਰ ਹੈ ਡੀਸੀ ਸਾਹਿਬ, ਉਹਨਾਂ ਨਾਲ ਤੁਹਾਡੀ ਜਿਹੜੀ ਅਠਾਈ ਤਰੀਕ ਦੀ ਮੀਟਿੰਗ ਕਰਵਾਈ ਜਾਊਗੀ। ਸੋ ਅਸੀਂ ਵੀਡੀਓ ਵੀ ਇਸ ਗੱਲ ਤੇ ਪਾਈ ਸੀ ਵੀ ਜੇ ਸਾਡਾ ਅਠਾਈ ਤਰੀਕ ਨੂੰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਜਿਹੜਾ ਅਸੀਂ ਧਰਨੇ ਦਾ ਜਿਹੜਾ ਰੁਖ ਆ ਉਹ ਹੋਰ ਵੀ ਅੱਗੋਂ ਤਿੱਖਾ ਕਰਾਂਗੇ, ਵਧਾਵਾਂਗੇ। ਸੋ ਪਰਸੋਂ ਜਿਹੜੇ ਆਪਣੇ ਐਸਪੀ ਮੁਖਤਿਆਰ ਸਿੰਘ ਸੰਧੂ ਇੱਥੇ ਆਏ, ਉਹਨਾਂ ਨੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ। ਸੋ ਉਹਨਾਂ ਨੇ ਇੱਕ ਦਿਨ ਵਧਾ ਕੇ ਤੇ ਉਨੱਤੀ ਤਰੀਕ ਦਾ ਜਿਹੜਾ ਸਾਨੂੰ ਟਾਈਮ ਦਵਾਤਾ ਵੀ ਤੁਹਾਡੀ ਮੋਗਾ ਡੀਸੀ ਦੇ ਨਾਲ ਮੀਟਿੰਗ ਕਰਵਾਈ ਜਾਊਗੀ। ਪਰ ਜਦੋਂ ਹੁਣ ਅਸੀਂ ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ ਤੇ ਉਹ ਸਾਨੂੰ ਕਹਿੰਦੇ ਵੀ ਤੁਹਾਨੂੰ ਨਿਹਾਲ ਸਿੰਘ ਵਾਲੇ ਦੀ ਮੀਟਿੰਗ ਰੱਖੀ ਵੀ ਹੈ। ਸੋ ਅਸੀਂ ਇਹ ਕਹਿੰਦੇ ਵੀ ਕੱਲ੍ਹ ਨੂੰ ਜੇ ਸਾਡਾ ਕੋਈ ਕੱਲ੍ਹ ਤੱਕ ਉਨੱਤੀ ਤਰੀਕ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਜਾਂ ਸਾਡੀ ਕੋਈ ਮੀਟਿੰਗ ਨਹੀਂ ਕਿਸੇ ਅਫਸਰ ਨਾਲ ਹੁੰਦੀ, ਤਾਂ ਅਸੀਂ ਅੱਗੇ ਵੀ ਇਸ ਗੱਲ ਦਾ ਚੈਲੰਜ ਕੀਤਾ ਸੀ ਵੀ ਅਸੀਂ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਰੋਡ ਜਾਮ ਕਰਾਂਗੇ, ਚੌਂਕ ਦੇ ਵਿੱਚ ਰੱਜ ਕੇ ਮੁਜ਼ਾਹਰਾ ਕਰਾਂਗੇ ਤੇ ਨਾਅਰੇਬਾਜ਼ੀ ਕਰਾਂਗੇ। ਜੇ ਸਾਡੀ ਜਮਾ ਹੀ ਨਹੀਂ ਕੋਈ ਸੁਣਦਾ ਤਾਂ ਮੁਕੰਮਲ ਤੌਰ ਤੇ ਜਿਹੜਾ ਇਹ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ ਐਨ ਐਚ ਦੋ ਸੌ ਚੁਰੰਜਾ ਰੋਡ ਹੈ, ਇਹਨੂੰ ਪੱਕੇ ਤੌਰ ਤੇ ਜਾਮ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jvs ਪਹਿਲਾਂ ਵੀ ਤੁਸੀਂ ਕਵਰ ਕੀਤਾ, ਇਹ ਧਰਨੇ ਨੂੰ ਚੱਲਦੇ ਨੂੰ ਅੱਜ ਪੂਰੇ ਪੰਜ ਮਹੀਨੇ ਹੋ ਗਏ ਤੇ ਪੰਜ ਮਹੀਨਿਆਂ 'ਚ ਹੁਣ ਅਠਾਈ ਤਰੀਕ ਦੀ ਮੀਟਿੰਗ ਰੱਖੀ ਸੀ, ਅੱਜ ਅਠਾਈ ਅਠਾਈ ਤਰੀਕ ਆ। ਅਠਾਈ ਤਰੀਕ ਦੀ ਵਧਾ ਕੇ ਇੱਕ ਦਿਨ ਪਹਿਲਾਂ ਉਨੱਤੀ ਤਰੀਕ ਦੀ ਕਰਤੀ। ਜੇ ਉਨੱਤੀ ਤਰੀਕ ਨੂੰ ਕੋਈ ਵੀ ਡੀਸੀ ਮੋਗਾ ਨਾਲ ਮੀਟਿੰਗ ਦਾ ਕੋਈ ਵੀ ਨਾ ਤੈਅ ਹੋਇਆ, ਮੁਕੰਮਲ ਤੌਰ ਤੇ ਦੋ ਸੌ ਚੁਰੰਜਾ ਐਨ ਰੋਡ ਪੱਕੇ ਤੌਰ ਤੇ ਮੁਕੰਮਲ ਤੌਰ ਤੇ ਬੰਦ ਕੀਤਾ ਜਾਊਗਾ। ਸ਼ੇਰੇ ਪੰਜਾਬ ਯੂਨੀਅਨ ਨਾਲ ਸਰਬਜੀਤ ਮਾਸੀਕੇ ਸਾਰੀ ਟੀਮ ਸਾਡੀ ਇਹਨਾਂ ਨਾਲ ਖੜੀ ਹੈ ਤੇ ਮਰਦੇ ਦਮ ਤੱਕ ਇਹਨਾਂ ਨੇ ਜਿੰਨਾ ਚਿਰ ਮੋਰਚਾ ਨਹੀਂ ਜਿੱਤਿਆ ਜਾਂਦਾ ਇਹਨਾਂ ਦੇ ਨਾਲ ਆ।